ਐਕਟੀਵਿਟੀ ਜੇਕਰ ਇਸ ਤਰ੍ਹਾਂ ਦੀਆਂ ਹੁੰਦੀਆਂ ਰਹਿਣਗੀਆਂ, ਜ਼ਿਆਦਾ ਟੂਰਨਾਮੈਂਟ ਹੁੰਦੇ ਰਹਿਣਗੇ, ਜਿਵੇਂ ਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇਗੇ। ਇਹਦਾ ਕਾਰਨ ਇਹੀ ਹੈ ਕਿਉਂਕਿ ਨੌਜਵਾਨ ਗਰਾਊਂਡਾਂ ਨਾਲੋਂ ਹੁਣ ਟੁੱਟ ਗਏ। ਜਾਂ ਮੈਂ ਫੋਰਨ ਜਾਂਦਾ ਜਾਂ ਮੈਂ ਇੱਥੇ ਵੀ, ਮੇਰੀ ਇੱਕੋ ਹੀ ਜਿਹੜੀ ਜੰਗ ਆ ਕਿ ਮੈਂ ਨੌਜਵਾਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਰੱਖਾਂ, ਇੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿਣ, ਕਿਉਂਕਿ ਸਾਰੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਬਾਹਰ ਚਲੇ ਗਏ। ਤੁਸੀਂ ਦੇਖੋ, ਜਿੰਮਾਂ ਖਾਲੀ ਹੋ ਗਈਆਂ ਸਾਡੀਆਂ, ਸਾਡੇ ਗਰਾਊਂਡ ਖਾਲੀ ਹੋ ਗਏ, ਰਹਿੰਦੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਗਏ। ਦੇਖੋ, ਜੋ ਨੌਜਵਾਨਾਂ ਵੱਲੋਂ ਉਪਰਾਲਾ ਕਰਾਇਆ ਗਿਆ, ਬਹੁਤ ਚੰਗਾ ਉਪਰਾਲਾ ਕਰਾਇਆ ਗਿਆ। ਜੇਕਰ ਦੇਖੋ ਇਹਦਾ ਸਾਰੀ ਐਕਟੀਵਿਟੀ ਜੇਕਰ ਇਸ ਤਰ੍ਹਾਂ ਦੀਆਂ ਹੁੰਦੀਆਂ ਰਹਿਣਗੀਆਂ, ਜ਼ਿਆਦਾ ਟੂਰਨਾਮੈਂਟ ਹੁੰਦੇ ਰਹਿਣਗੇ, ਜਿਵੇਂ ਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇਗੇ। ਇਹਦਾ ਕਾਰਨ ਇਹੀ ਹੈ ਕਿਉਂਕਿ ਨੌਜਵਾਨ ਗਰਾਊਂਡਾਂ ਨਾਲੋਂ ਹੁਣ ਟੁੱਟ ਗਏ। ਪਿਛਲੇ ਸਮੇਂ ਦੇ ਵਿੱਚ ਨੌਜਵਾਨ ਗਰਾਊਂਡਾਂ ਦੇ ਵਿੱਚ ਕਿਵੇਂ ਮੇਲੇ ਲੱਗੇ ਹੁੰਦੇ ਪਹਿਲਾਂ, ਜਦੋਂ ਆਪਣੇ ਵਾਰੀ ਜਦੋਂ ਮੈਂ ਦੇਖਦਾ ਹੁੰਦਾ, ਜਦੋਂ ਮੈਂ ਛੋਟਾ ਜਿਹਾ ਸੀਗਾ ਨਾ, ਆਪਾਂ ਨੂੰ ਵਾਰੀ ਨਾ ਮਿਲਦੀ ਹੁੰਦੀ। ਹੁਣ ਗਰਾਊਂਡ ਖਾਲੀ ਹੋ ਗਏ। ਇੱਕ ਤਾਂ ਨਸ਼ੇ ਦਾ ਕਾਰਨ ਤੇ ਦੂਜਾ ਪ੍ਰਵਾਸ ਦਾ ਕਾਰਨ ਬਹੁਤ ਵੱਡਾ ਹੈ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੈਂ ਪ੍ਰਵਾਸ ਦੀ ਲੜਾਈ ਆ ਨੌਜਵਾਨਾਂ ਨੂੰ, ਹੁਣ ਮੈਂ ਕਿੰਨੇ ਜਿੱਥੇ ਵੀ ਮੈਂ ਕਿਤੇ ਜਾਂ ਮੈਂ ਫੋਰਨ ਜਾਂਦਾ ਜਾਂ ਮੈਂ ਇੱਥੇ ਵੀ, ਮੇਰੀ ਇੱਕੋ ਹੀ ਜਿਹੜੀ ਜੰਗ ਆ ਕਿ ਮੈਂ ਨੌਜਵਾਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਰੱਖਾਂ, ਇੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿਣ, ਕਿਉਂਕਿ ਸਾਰੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਬਾਹਰ ਚਲੇ ਗਏ। ਤੁਸੀਂ ਦੇਖੋ, ਜਿੰਮਾਂ ਖਾਲੀ ਹੋ ਗਈਆਂ ਸਾਡੀਆਂ, ਸਾਡੇ ਗਰਾਊਂਡ ਖਾਲੀ ਹੋ ਗਏ, ਰਹਿੰਦੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਗਏ। ਦੇਖੋ, ਆਪਣੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ ਕਿ ਆਪਾਂ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਉਹਨੂੰ ਆਪਾਂ ਸੰਭਾਲੀਏ, ਉਹਨੂੰ ਗਰਾਊਂਡਾਂ ਦੇ ਵਿੱਚ ਵਾੜੀਏ, ਉਹਨੂੰ ਨਸ਼ਿਆਂ ਤੋਂ ਦੂਰ ਕਰੀਏ ਤੇ ਉਹਨੂੰ ਜਿਹੜਾ ਕਿ ਸਾਡਾ ਜਿਹੜੇ ਸਾਡੇ ਕਾਲਜ ਬੰਦ ਹੋ ਗਏ, ਜਿਵੇਂ ਬਾਈ ਜੀ ਦੇਖੋ ਤੁਸੀਂ ਇੱਥੇ ਦੇਖੋ ਨਾਭੇ ਦੇ ਸਰਕਾਰੀ ਕਾਲਜ ਦਾ ਹਾਲ ਦੇਖ ਲਿਓ, ਪ੍ਰਾਈਵੇਟ ਕਾਲਜਾਂ ਦਾ ਹਾਲ ਦੇਖ ਲਿਓ, ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਯੂਨੀਵਰਸਿਟੀਆਂ ਸਾਡੀਆਂ ਘਾਟੇ ਚੱਲੀ ਜਾਂਦੀਆਂ ਨੇਗੀਆਂ। ਇਹ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਨੌਜਵਾਨੀ ਦੀਆਂ ਵੱਡੀਆਂ ਸਮੱਸਿਆ ਨੇ, ਸਾਨੂੰ ਲੋੜ ਆ ਸਾਡੀ ਜਵਾਨੀ ਨੂੰ ਸਾਂਭਣ ਦੀ, ਚਾਹੇ ਉਹ ਗਰਾਊਂਡਾਂ ਜ਼ਰੀਏ ਸਾਂਭੀਏ, ਚਾਹੇ ਉਹ ਪੜ੍ਹਾਈ ਜ਼ਰੀਏ ਸਾਂਭੀਏ। ਇਹ ਸਾਡੀ ਸਭ ਤੋਂ ਵੱਡੀ ਚੀਜ਼ ਆ, ਕਿਉਂਕਿ ਆਉਣ ਵਾਲਾ ਭਵਿੱਖ ਨੌਜਵਾਨੀ ਹੁੰਦੀ ਆ। ਮੇਰੀ ਤਾਂ ਤੁਹਾਨੂੰ ਪਤਾ ਕਿ ਨੌਜਵਾਨਾਂ ਲਈ, ਸਾਡੇ ਪੰਜਾਬ ਦੇ ਹੱਕਾਂ ਲਈ ਲੜਾਈ ਜਾਰੀ ਆ, ਉਹ ਜਾਰੀ ਰਹਿਣੀ ਆ। ਇੱਥੇ ਨੌਜਵਾਨਾਂ ਨੇ ਬੁਲਾਇਆ, ਨਾਭੇ ਦੇ ਲੋਕਾਂ ਨੇ ਬੁਲਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਗੱਲ ਕਹਿਣੇ ਆ ਕਿ ਨੌਜਵਾਨਾਂ ਨੂੰ ਅਸੀਂ ਜਿੰਨਾ ਗਰਾਊਂਡਾਂ ਨਾਲ ਜੋੜ ਲਾਂਗੇ, ਜਿਹੜਾ ਨੌਜਵਾਨ ਗਰਾਊਂਡ ਨਾਲ ਜੁੜ ਗਿਆ ਜਾਂ ਜਿੰਮ ਨਾਲ ਜੁੜ ਗਿਆ, ਉਹ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂ।
ਕਹਿੰਦੇ ਪੰਜਾਬ ਦੇ ਨੌਜਵਾਨ ਜਿਹੜਾ ਨਸ਼ੇ ਵੱਲ ਜਾ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਬਾਈ, ਨਸ਼ਾ ਤਾਂ ਤੁਹਾਨੂੰ ਪਤਾ ਇੱਕ ਸਮੱਸਿਆ ਆਪਣੇ ਪੰਜਾਬ ਦੀ ਬਹੁਤ ਵੱਡੀ ਆ, ਹਨਾ।
ਸਰਕਾਰ ਕਹਿੰਦੀ ਹੈ ਬੰਦ ਹੋ ਗਏ, ਲੱਗਦਾ?
ਨਾਭੇ ਦੇ ਵਿੱਚ ਬਾਈ ਜੀ ਬਹੁਤ ਨਸ਼ਾ, ਨਾਭੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ। ਨਾਭਾ ਪੰਜਾਬ ਦੀ ਇੱਕ ਹੱਬ ਮੰਨਿਆ ਜਾਂਦਾ ਨਸ਼ੇ ਦੇ ਵਿੱਚ। ਜਿਹੜਾ ਇਹ ਇੱਥੇ ਉਪਰਾਲਾ ਕਰ ਰਹੇ ਨੇਗੇ, ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਨੇਗੇ। ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਜਿਵੇਂ ਪ੍ਰਸ਼ਾਸਨ ਖੜਾ, ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ, ਹਨਾ। ਇੱਥੇ ਬਹੁਤ ਵੱਡੀ ਹੱਬ ਬਣੀ ਹੋਈ ਆ। ਪਿਛਲੀਆਂ ਸਰਕਾਰਾਂ ਦੀ ਆਪਾਂ ਗੱਲ ਕਰੀਏ ਜਾਂ ਹੋਰਾਂ ਦੀ ਗੱਲ ਕਰੀਏ, ਇੱਥੇ ਇਹ ਜਿਹੜੀ ਜੜ ਇੱਥੋਂ ਪੱਟਣ ਵਾਲੀ ਆ। ਨਸ਼ਾ ਦੇਖੋ ਬੰਦ ਤਾਂ ਨਹੀਂ ਹੋਇਆ, ਨਸ਼ਾ ਬੰਦ ਕਰਾਉਣ ਨੂੰ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ। ਮੈਂ ਕੋਈ ਪੋਲੀਟੀਕਲ ਬਿਆਨ ਨਹੀਂ ਦੇਊਂਗਾ। ਦੇਖੋ, ਮੈਂ ਆਪਣੇ ਪਿੰਡ ਦੇ ਵਿੱਚ ਬਹਿਣਾ ਬਾਈ, ਮੈਨੂੰ ਲੱਗਦਾ ਕਰੋੜਾਂ ਰੁਪਇਆ ਲੋਕਾਂ ਦਾ ਕਢਾਤਾ, ਉਹ ਕਿੰਨੀਆਂ ਕੁੜੀਆਂ ਤੋਰਤੀਆਂ ਹੋਣਗੀਆਂ। ਇਹ ਮੈਂ ਸਾਡੇ ਜਿਹੜੇ ਰਾਜਨੀਤਿਕ ਬੰਦਿਆਂ ਨੂੰ, ਪਾਵਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਜਦੋਂ ਆਪਾਂ ਇਸ ਪ੍ਰਕਾਰ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਜਾਂ ਦੇਵਾਂਗੇ, ਜਿਨ੍ਹਾਂ ਕੋਲੇ ਪਾਵਰ ਆ ਜਾਂ ਇੱਥੋਂ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਦੋਂ ਆਪਾਂ ਉਸ ਤਰ੍ਹਾਂ ਫਿਰਾਂਗੇ ਤਾਂ ਨਸ਼ਾ ਬੰਦ ਕਰਨਾ ਕੋਈ ਬਾਹਲੀ ਵੱਡੀ ਲੰਮੀ ਚੌੜੀ ਗੱਲ ਨਹੀਂ ਹੈਗੀ।
ਸਰਕਾਰ ਤਾਂ ਜਗ੍ਹਾ ਜਗ੍ਹਾ ਤੇ ਛਾਪੇ ਮਾਰ ਰਹੀ ਹੈ, ਜਿਹੜਾ ਨਸ਼ਾ ਵੇਚ ਰਿਹਾ ਪ੍ਰਾਪਰਟੀ ਸੀਲ ਕਰ ਰਹੀ ਹੈ। ਤੁਸੀਂ ਕਹਿੰਦੇ ਨਸ਼ਾ ਆਹ ਹੁਣ ਕਈ ਜਗ੍ਹਾ ਸੀਲ ਹੋ ਰਹੀਆਂ ਨੇ ਪ੍ਰਾਪਰਟੀ।
ਦੇਖੋ, ਇਹੋ ਜਿਹਾ ਤਾਂ ਕੰਮ ਹੋ ਰਿਹਾ, ਪਰ ਜਿਹੜਾ ਕਿ ਹੁਣ ਕੀ ਕਹੀਏ, ਹੁਣ ਨਸ਼ਾ, ਮੈਂ ਤਾਂ ਇੱਕ ਗੱਲ ਤੁਸੀਂ ਮੈਂ ਦੋ ਤਿੰਨ ਮੇਰੇ ਕੋਲ ਤੁਹਾਡੇ ਕੋਲ ਉਦਾਹਰਨਾਂ ਤੁਹਾਨੂੰ ਮੈਂ ਦੇ ਕੇ ਦੱਸ ਦਿੰਦਾ। punjabpolice ਦੇ ਪ੍ਰਸ਼ਾਸਨ ਦੇ ਉਹਨਾਂ ਪੁਲਿਸ ਦੇ ਸਾਰੇ ਨਹੀਂ ਹੈਗਾ ਜਿੰਨਾ ਇਹਦੇ ਵਿੱਚ ਪੋਲੀਟੀਕਲ ਸਿਸਟਮ ਇਨਵੋਲਵ ਹੁੰਦਾ ਨਾ। ਇਹਦੇ ਵਿੱਚ ਕਾਰਨ ਕੀ ਹੁੰਦਾ, ਜਦੋਂ ਆਪਾਂ ਪ੍ਰਸ਼ਾਸਨ ਨੂੰ ਖੁੱਲ੍ਹ ਦਿੰਦੇ ਹਾਂ ਵੀ ਚਲੋ ਤੁਸੀਂ ਆਪਣੀ ਡਿਊਟੀ ਆਪ ਕਰੋ, ਉਦੋਂ ਤੁਸੀਂ ਦੇਖਿਓ ਕਰੋਨਾ ਦਾ ਟਾਈਮ ਦੇਖਿਓ, ਲੋਕਾਂ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣਾ ਹੈਗਾ। punjabpolice ਬਹੁਤ ਕਾਬਲ ਆ, ਮੈਂ ਇਸ ਚੀਜ਼ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜਾ ਪੋਲੀਟੀਕਲ ਸਿਸਟਮ ਆ ਨਾ, ਉਹ ਤੁਹਾਨੂੰ ਪਤਾ ਦਬਾਅ ਦੇ ਹੇਠ ਕਿਵੇਂ ਨਾ ਕਿਵੇਂ ਉਹ ਮਾੜਾ ਹੈ। ਜਦੋਂ
ਤੁਹਾਡੇ ਤੁਹਾਡੇ ਹਿਸਾਬ ਨਾਲ ਪ- ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਨਹੀਂ ਜਾਂਦੀ, ਪੋਲੀਟੀਕਲ ਪ੍ਰੈਸ਼ਰ ਆ,
ਨਾ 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 ਬਾਈ ਜੀ, ਦੇਖੋ ਕਾਬਲੀਅਤ ਦੇ ਆਧਾਰ ਤੇ ਤੁਹਾਨੂੰ ਐਸ ਐਚ ਓ ਲੱਗਦੇ ਨੇਗੇ। ਹੁਣ ਮੈਂ ਤਾਂ ਜਿਹੜੀ ਗੱਲ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ, ਇਹ ਤਾਂ ਸਿਫਾਰਸ਼ਾਂ ਦੇ ਆਧਾਰ ਤੇ ਲੱਗਦੇ ਨੇਗੇ, ਹਨਾ। ਇਹ ਚੀਜ਼ ਆ, ਹੁਣ ਤੁਹਾਨੂੰ ਪਤਾ ਹੀ ਆ ਵੀ ਇਕੱਲਾ ਬਦਲਾਅ ਬਦਲੂ ਕੁਛ ਨਹੀਂ ਆਇਆ।
ਸਿਫਾਰਸ਼ ਹੈ ਕੋਈ ਪ੍ਰੂਫ?
ਸਿਫਾਰਸ਼ ਬਾਈ ਜੀ ਲੈ, ਮੈਂ ਤਾਂ ਸ਼ਰੇਆਮ ਬੋਲਦਾ, ਹੁਣ ਐਸ ਐਚ ਓ ਕਿਵੇਂ ਲੱਗਦਾ? ਹੁਣ ਮੇਰੇ ਵਰਗੇ ਅਸੀਂ ਸਾਰਾ ਆਪਾਂ ਦੇਖਦੇ ਹੀ ਆ ਕਿ ਤੁਸੀਂ ਦੱਸੋ ਕਿਹੜਾ ਐਸ ਐਚ ਓ, ਕਈ ਥਾਵਾਂ ਤੇ ਤੁਸੀਂ ਇਹ ਦੇਖ ਲਓ ਸਬ ਇੰਸਪੈਕਟਰ ਐਸ ਐਚ ਓ ਲਾਏ ਪਏ ਨੇਗੇ, ਉਹ ਕੀ ਹੈ? ਸਿਫਾਰਸ਼ ਹੀ ਹੈ, ਹਨਾ। ਇਹ ਤਾਂ ਹੁਣ ਸਾਰਿਆਂ ਨੂੰ ਸ਼ਰੇਆਮ ਗੱਲ ਦਾ ਪਤਾ ਹੀ ਹੈ। ਇਹ ਗੱਲ ਆ ਵੀ ਜਿਹੜਾ ਬੰਦਾ ਕੋਈ ਚੰਗਾ ਪੁਲਿਸਦਾਰ ਇਮਾਨਦਾਰ ਕੋਈ ਕੰਮ ਕਰਨਾ ਚਾਹੁੰਦਾ, ਉਹਨੂੰ ਪੋਲੀਟੀਕਲ ਸਿਸਟਮ ਕਰਨ ਨਹੀਂ ਦਿੰਦਾ ਕੰਮ। ਇਹੀ ਨਾਭੇ ਦੇ ਨੌਜਵਾਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਮੇਰੇ ਭਰਾਵੋ, ਮੇਰੇ ਵੀਰੋ, ਦੇਖੋ ਜਿਹੜੀ ਕਿ ਸਮੱਸਿਆ ਇੱਥੇ ਨਸ਼ੇ ਦੀ ਬਹੁਤ ਵੱਡੀ ਸਮੱਸਿਆ, ਜਿਹੜੇ ਇਹ ਸਾਰੇ ਨੌਜਵਾਨ ਨੇਗੇ, ਇਹ ਸਾਰੇ ਜਾਗਦੇ ਜ਼ਮੀਰ ਵਾਲੇ ਨੇ, ਇਹ ਪ੍ਰਸ਼ਾਸਨ ਦਾ ਸਾਥ ਦੇਣ, ਆਪਣੇ ਤਰੀਕੇ ਤੇ ਆਪ ਹੱਲਾ ਬੋਲਣ, ਇਹ ਨਸ਼ੇ ਦੀ ਜਿਹੜੀ ਜੜ੍ਹ ਇੱਥੋਂ ਪੱਟਣ।
ਤੇ ਨਾਭੇ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇੱਥੋਂ ਨਸ਼ਾ ਪੂਰੇ ਪੰਜਾਬ ਦੇ ਵਿੱਚ ਸਪਲਾਈ ਹੁੰਦਾ। ਇੱਥੇ ਤੁਹਾਨੂੰ ਸਭ ਨੂੰ ਪਤਾ ਇੱਕ ਇੱਕ ਬਸਤੀ ਹੈ, ਬਸਤੀ ਆ, ਉੱਥੇ ਅਸੀਂ ਪਹਿਲਾਂ ਵੀ ਇੱਕ ਵਾਰੀ ਆਏ ਸੀਗੇ, ਉਹ ਬਸਤੀ ਵਾਲੇ ਸਰੇਆਮ ਨਸ਼ਾ ਵੇਚਦੇ ਨੇ, ਉਹਨਾਂ ਦੇ ਉੱਪਰ ਵੀ ਜਿਹੜਾ ਸ਼ਿਕੰਜਾ ਇਹ ਨੌਜਵਾਨ ਕਸਣ ਪ੍ਰਸ਼ਾਸਨ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿਹੜਾ ਅੱਜ ਨਾਭੇ ਦੇ ਵਿੱਚ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਤੁਸੀਂ ਦੇਖ ਹੀ ਰਹੇ ਹੋਗੇ, ਆਲੇ ਦੁਆਲੇ ਕੈਮਰਾ ਘੁਮਾ ਕੇ ਦੇਖੋ ਕਿਵੇਂ ਜਵਾਕ ਬੱਚਿਆਂ 'ਚ, ਖੇਡਣ ਵਾਲਿਆਂ 'ਚ ਤੇ ਨਾਭੇ ਦੀ ਯੂਥ 'ਚ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਤੇ ਐਂ ਸਾਨੂੰ ਹੁੰਗਾਰਾ ਮਿਲਦਾ ਰਿਹਾ ਤਾਂ ਅਸੀਂ ਇਸ ਤੋਂ ਵੀ ਡਬਲ ਵਾਲਾ ਮੈਚ ਕਰਾਵਾਂਗੇ।
ਆਪਣਾ ਤੇ ਜਿਹੜਾ ਨਾਭੇ ਦੇ ਲੋਕ ਨੌਜਵਾਨ ਨੇ, ਕਿੰਨਾ ਕੁ ਸਾਥ ਦਿੱਤਾ ਤੁਹਾਡਾ ਜੀ?
ਤੁਸੀਂ ਦੇਖੋ ਜੀ ਕੈਮਰਾ ਘੁਮਾ ਕੇ, ਤੁਹਾਨੂੰ ਸਾਰੇ ਲੱਗ ਆਪ ਹੀ ਪਤਾ ਲੱਗ ਜੂਗਾ ਵੀ ਨਾਭੇ ਦੀ ਯੂਥ ਕਿਵੇਂ ਨਾਲ ਖੜੀ ਆ, ਤੇ ਪਲੇਅਰ ਦੀਆਂ ਟੀਮਾਂ ਘੱਟੋ ਘੱਟ ਚਾਲੀ ਟੀਮਾਂ ਆ ਚੁੱਕੀਆਂ ਨੇ ਸਾਡੇ ਕੋਲੇ, ਜਿਨ੍ਹਾਂ ਦੀ ਐਂਟਰੀ ਹੋ ਚੁੱਕੀ ਹੈ।
ਕਿੱਥੋਂ ਕਿੱਥੋਂ ਆਈਆਂ ਨੇ ਟੀਮਾਂ ਜੀ?
ਟੀਮਾਂ ਜੀ ਹਰਿਆਣੇ ਚੋਂ, ਯੂਪੀ ਚੋਂ ਵੀ ਪਹੁੰਚ ਚੁੱਕੀ ਹੈ ਇੱਕ ਟੀਮ, patiala, ਬਾਕੀ ਨੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਚੋਂ ਆਈਆਂ ਹੋਈਆਂ ਟੀਮਾਂ ਜੀ।
ਜਿਹੜਾ ਅੱਜ ਕੱਲ੍ਹ ਨਾਭੇ ਦੇ ਨੌਜਵਾਨ ਪੰਜਾਬ ਦੇ ਮਤਲਬ ਨਸ਼ੇ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਸਾਡਾ ਤਾਂ ਇਹੀ ਮਕਸਦ ਹੈ ਵੀ ਲੋਕ ਨਸ਼ਾ ਛੱਡ ਕੇ ਗੇਮਾਂ ਵੱਲ ਜੁੜਨ, ਤਾਂ ਹੀ ਅਸੀਂ ਇਹ ਨਾਮ ਰੱਖੇ ਨੇ ਤੇ ਤਾਂ ਹੀ ਇਹ ਗਰਾਊਂਡ ਵਿੱਚ ਜੋ ਨੌਜਵਾਨਾਂ ਦੇ ਜ਼ੋਰ ਦਿਖਾਏ ਜਾ ਰਹੇ ਨੇ।
ਅੱਜ ਅ, ਇੱਥੇ ਕਾਲਜ ਗਰਾਊਂਡ ਦੇ ਵਿੱਚ ਪਹੁੰਚੋ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲਾਂ ਤਾਂ ਮੇਰੇ ਨਾਭਾ ਨਿਵਾਸੀਆਂ ਨੂੰ ਬਹੁਤ ਬਹੁਤ ਤਹਿ ਦਿਲੋਂ ਸਤਿ ਸ੍ਰੀ ਅਕਾਲ। ਨਾਭੇ ਦੇ ਵਿੱਚ ਬਹੁਤ ਧਾਰਮਿਕ ਕਾਰਜ ਹੁੰਦੇ ਨੇ, ਪਰ ਜੋ ਆਹ ਕਾਰਜ ਆਪਾਂ ਅੱਖੀਂ ਵੇਖ ਰਹੇ ਹਾਂ, ਇਹੋ ਜਿਹਾ ਸ਼ਾਇਦ ਹੀ ਹੋਇਆ। ਤੇ ਮੈਂ ਪੂਰੇ ਨਾਭੇ ਨਿਵਾਸੀਆਂ ਨੂੰ ਹੀ ਅਪੀਲ ਕਰੂੰਗਾ ਕਿ ਇਹੋ ਜਿਹੇ ਕਾਰਜ ਹੁੰਦੇ ਰਹਿਣ, ਜਿੱਥੇ ਨਾਭਾ ਇੱਕ
ਬਹੁਤ ਬਹੁਤ ਧੰਨਵਾਦ।
ਛੋਟੀ।
ਦੋਨੇ ਟੀਮਾਂ ਲਾਈਨ ਅਪ ਕੀਤੀਆਂ ਜਾਣਗੀਆਂ।